ਲੋਕਾਂ ਦੀਆਂ ਸ਼ਿਕਾਇਤਾਂ ਮਿਲਣ ਤੋਂ ਬਾਅਦ ਪਿਛਲੇ ਦਿਨੀ ਪਟਿਆਲਾ ਦੀ ਛੋਟੀ ਬਾਰਾਦਰੀ ਵਿੱਚ ਨਗਰ ਨਿਗਮ ਦੇ ਵੱਲੋਂ ਅਨਾਉਂਸ ਕੀਤਾ ਗਿਆ ਸੀ ਕਿ ਸਰਕਾਰੀ ਜਗ੍ਹਾ ਤੇ ਕੋਈ ਵੀ ਗੱਡੀ ਖੜੀ ਨਹੀਂ ਕਰਨ ਦਿੱਤੀ ਜਾਵੇਗੀ। ਇਸ ਦੇ ਹੀ ਰੋਸ ਦੇ ਵਜੋਂ ਪਟਿਆਲਾ ਦੀ ਛੋਟੀ ਬਾਰਾਦਰੀ ਕਾਰ ਬਾਜ਼ਾਰ ਦੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਆਪਣੇ ਮੈਂਬਰਾਂ ਦੇ ਨਾਲ ਨਗਰ ਨਿਗਮ ਦੇ ਮੇਅਰ ਕੁੰਦਨ ਗੋਗਿਆ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਸਾਹਮਣੇ ਆਪਣੀਆਂ ਮੰਗਾਂ ਰੱਖ ਦਿੱਤੀਆਂ। ਇਸ ਮੌਕੇ ਤੇ ਪੱਤਰਕਾਰ ਗੱਲਬਾਤ ਕਰਦੇ ਹੋਏ ਨਗਰ ਨਿਗਮ ਦੇ ਮੇਅਰ ਕੁੰਦਨ ਗੋਗਿਆ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਜਿਹੜੀ ਐਸੋਸੀਏਸ਼ਨ ਹੈਗੀ ਹੈ, ਉਹਨਾਂ ਨੂੰ ਬੁੱਧਵਾਰ ਮਿਲਦਾ ਸੀ ਤੇ ਹਫਤੇ ਛੇ ਦਿਨ ਲੱਗਦੀ ਹੈ। ਅੱਜ ਤੁਹਾਨੂੰ ਮਿਲੇ ਹੈ, ਕੀ ਹੋਇਆ ਜੀ ਸਾਰਾ?
ਕਾਰ ਬਾਜ਼ਾਰ ਵਾਲੇ ਵੈਸੇ ਤਾਂ ਸਾਡੇ ਭਾਈ ਹੈ, ਅੱਜ ਆਏ ਸੀਗੇ, ਉਹਨਾਂ ਨਾਲ ਮੀਟਿੰਗ ਰੱਖੀ ਸੀ, ਕਿਉਂਕਿ ਸਰਕਾਰੀ ਜਗ੍ਹਾ 'ਤੇ ਜਿਹੜਾ ਉਹਨਾਂ ਨੇ ਕਬਜ਼ਾ ਕਰਿਆ ਹੋਇਆ ਹੈ, ਜਿੱਥੇ ਕਾਰ ਪਾਰਕਿੰਗ ਦੇ ਨਾਮ 'ਤੇ ਆਪਣਾ ਵਪਾਰ ਕਰਦੇ ਹੈ, ਉਹਨਾਂ ਨਾਲ ਪਿਆਰ ਦੇ ਉਸ ਮਾਹੌਲ ਦੇ ਵਿੱਚ ਅੱਜ ਉਹਨਾਂ ਨਾਲ ਮੀਟਿੰਗ ਕਰੀ ਔਰ ਉਹਨਾਂ ਨੂੰ ਕਿਹਾ ਵੀ ਜਿਹੜੀਆਂ ਸਾਡੀ ਜਿਹੜੀ ਜਿਹੜੀ ਤੁਹਾਡੀ ਜਗ੍ਹਾ ਨਹੀਂ ਹੈ, ਉਹ 'ਤੇ ਗੱਡੀਆਂ ਨਹੀਂ ਖੜ੍ਹਨੀਆਂ, ਚਾਹੇ ਉਹ 'ਤੇ ਚਲਾਨ ਕੱਟਿਆ ਜਾਵੇ, ਚਾਹੇ ਪੁਲਿਸ ਵੱਲੋਂ ਟਾਈਟ ਕੀਤਾ ਜਾਵੇ, ਚਾਹੇ ਕਾਰਪੋਰੇਸ਼ਨ ਵੱਲੋਂ ਹੋਵੇ ਅਤੇ ਚਾਹੇ ਸਾਨੂੰ ਗੱਡੀਆਂ ਚੱਕਣੀਆਂ ਪੈਣ, ਅਸੀਂ ਰੋਡ 'ਤੇ ਗੱਡੀਆਂ ਨਹੀਂ ਖੜ੍ਹਨ ਦੇਣੀਆਂ। ਜਿੰਨੀ ਤੁਹਾਡੇ ਕੋਲ ਆਪਣੀ ਪ੍ਰੋਪਰ ਜਗ੍ਹਾ ਹੈ, ਤੁਸੀਂ ਆਪਣੀ ਦੁਕਾਨ ਦੇ ਸਾਹਮਣੇ ਇੱਕ ਗੱਡੀ ਖੜ੍ਹ ਸਕਦੇ ਹੋ, ਦੋ ਗੱਡੀਆਂ ਖੜ੍ਹ ਸਕਦੇ ਹੋ, ਉੱਥੇ ਖੜ੍ਹਾਓ। ਔਰ ਉਹਨਾਂ ਨੇ ਸਹਿਮਤੀ ਜਤਾਈ ਹੈ ਔਰ ਸੋਮਵਾਰ ਤੱਕ ਦਾ ਉਹਨਾਂ ਨੂੰ ਟਾਈਮ ਦਿੱਤਾ ਔਰ ਵਧੀਆ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਹੋਈ। ਔਰ ਕਈ ਬੰਦਿਆਂ ਦਾ ਮੈਨੂੰ ਡਾਊਟ ਸੀਗਾ ਵੀ ਕੁਛ ਗਲਤ ਅਨਸਰ ਜਿਹੜੇ ਕਿ ਆਪਣੇ ਆਪ ਨੂੰ ਜਿਹੜੇ ਉੱਥੇ ਦੇ ਠੇਕੇਦਾਰ ਕਹਿੰਦੇ ਆ ਵੀ ਅਸੀਂ ਤਾਂ ਇਹਨੂੰ ਐਂ ਹੀ ਚਲਾਵਾਂਗੇ, ਉਹ ਉਹਨਾਂ ਦੀ ਗਲਤਫਹਿਮੀ ਹੈ, ਐਂ ਕੰਮ ਨਹੀਂ ਚੱਲੇਗਾ। ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਹੈ, ਕਾਰਪੋਰੇਸ਼ਨ ਨੇ ਸ਼ਹਿਰ ਦਾ ਸ਼ਹਿਰ ਦੇ ਮਾਹੌਲ ਨੂੰ ਵਧੀਆ ਬਣਾ ਕੇ ਰੱਖਣਾ। ਜੇ ਸ਼ਹਿਰ ਨੂੰ ਪ੍ਰੋਬਲਮ ਹੈ ਤਾਂ ਸਾਨੂੰ ਕਾਰਪੋਰੇਸ਼ਨ ਨੂੰ ਪ੍ਰੋਬਲਮ ਹੈ। ਤਾਂ ਐਜ਼ ਏ ਮੇਅਰ ਮੈਂ ਉਹਨਾਂ ਨੂੰ ਵਾਰਨਿੰਗ ਵੀ ਕਰੀ ਹੈ ਵੀ ਅਸੀਂ ਕਿਸੇ ਦੀ ਸਿਫਾਰਸ਼ ਵੀ ਨਹੀਂ ਮੰਨਣੀ, ਕਿਸੇ ਦਾ ਥ੍ਰੈਟ ਵੀ ਨਹੀਂ ਮੰਨਣਾ। ਜੇ ਕੋਈ ਗਲਤਫਹਿਮੀ 'ਚ ਹੈ ਵੀ ਮੈਂ ਕਿਸੇ ਨਾਲ ਸੈਟਿੰਗ ਕਰਕੇ ਕਾਰਾਂ ਲਵਾ ਦਾਂਗਾ, ਉਹ ਗਲਤਫਹਿਮੀ ਉਹ ਆਪਣਾ ਦਿਮਾਗ 'ਚੋਂ ਜਿਹੜਾ ਉਹਦਾ ਵਿਚਾਰ ਚੱਲ ਰਹੇ ਇਹਨੂੰ ਕਰ ਦਿੱਤਾ ਜਾਏ। ਤਾਂ ਅਸੀਂ ਸੋਮਵਾਰ ਦਾ ਉਹਨਾਂ ਨੂੰ ਟਾਈਮ ਦਿੱਤਾ ਔਰ ਮੋਸਟ ਪ੍ਰੋਬਬਲੀ ਵਧੀਆ ਮਾਹੌਲ ਦੇ ਵਿੱਚ ਮੀਟਿੰਗ।
ਇੱਕ ਮੇਅਰ ਸਾਹਿਬ, ਕੁਝ ਸ਼ਰਾਰਤੀ ਬੰਦੇ ਕਾਰ ਬਾਜ਼ਾਰ ਦੇ ਆੜ ਦੇ ਵਿੱਚ ਸਮਝੌਤਾ ਕਰਾਉਣ ਦੀ ਗੱਲਾਂ ਕਰਕੇ ਪੈਸੇ ਖਾਣ ਦੀ ਕੋਸ਼ਿਸ਼ ਕਰਨਗੇ, ਉਹਨਾਂ ਨੂੰ ਕੀ ਚੇਤਾਵਨੀ ਤੁਹਾਡੇ ਵੱਲੋਂ?
ਕਿਹਦੇ ਨਾਲ ਸਮਝੌਤਾ ਕਰਨਗੇ? ਸਮਝੌਤਾ ਪਹਿਲੀ ਗੱਲ ਤਾਂ ਸਮਝੌਤਾ ਕਿਹਦੇ ਨਾਲ ਕਿ ਸਮਝੌਤਾ ਕਰਨਗੇ?
ਹਾਂਜੀ।
ਕਾਰਪੋਰੇਸ਼ਨ ਦੀ ਜਗ੍ਹਾ ਮੇਅਰ ਦੀ ਜ਼ਿੰਮੇਵਾਰੀ ਹੈ, ਇਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ।
ਹਾਂਜੀ, ਉਹਨਾਂ ਨੂੰ ਚੇਤਾਵਨੀ ਕੀ ਹੈ ਤੁਹਾਡੇ ਵੱਲੋਂ?
ਉਹਨਾਂ ਨੂੰ ਗਲਤਫਹਿਮੀ ਦਾ ਸ਼ਿਕਾਰ ਹੈ, ਐਂ ਥੋੜ੍ਹਾ ਸਮਝੌਤੇ ਉਹਨੇ। ਜਗ੍ਹਾ ਸਾਡੀ ਹੈ, ਜਗ੍ਹਾ ਕਾਰਪੋਰੇਸ਼ਨ ਦੀ ਹੈ, ਮੈਂ ਜਵਾਬਦੇਹ ਹਾਂ। ਇਸ ਕਰਕੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਜਿੱਥੇ ਤੁਹਾਡਾ ਪ੍ਰੀਮਿਸ ਹੈ, ਤੁਹਾਡੀ ਜਿਹੜੀ ਜਗ੍ਹਾ ਉਹਨੂੰ ਯੂਜ ਕਰੋ। ਐਕਸਟਰਾ ਜਗ੍ਹਾ ਅਸੀਂ ਨਾ ਤੁਹਾਨੂੰ ਯੂਜ ਕਰਨ ਦਈਏ, ਨਾ ਕਿਸੇ ਦੀ ਸਿਫਾਰਸ਼ ਮੰਨੀਏ। ਕੱਲ੍ਹ ਨੂੰ ਚਲਾਨ ਵੀ ਕੱਟੇ ਜਾਣਗੇ, ਗੱਡੀਆਂ ਬਾਉਂਡ ਵੀ ਕੀਤੀਆਂ ਜਾਣਗੀਆਂ। Thank you.
ਕੀਤੀ ਹੈ।
ਨਾਮ ਹੈ ਕੀ ਹੈ ਤੁਹਾਡਾ?
ਮੇਰਾ ਨਾਮ ਜੀ ਰਵਿੰਦਰਪਾਲ ਸਿੰਘ ਵਿੱਕੀ।
ਹਾਂਜੀ, ਕੀ ਸਮੱਸਿਆ ਕੀ ਆ ਰਹੀ ਹੈ ਲੋਕਾਂ ਨੂੰ? ਬਹੁਤ ਸਮੱਸਿਆ ਤੁਹਾਡੀ ਨਹੀਂ ਹੈ, ਲੋਕਾਂ ਦੀ ਸਮੱਸਿਆ ਜੀ।
ਸਰ, ਸਾਡੀ ਸਮੱਸਿਆ ਕੋਈ ਨਹੀਂ, ਸਾਡੀ ਤਾਂ ਸਭ ਤੋਂ ਪਹਿਲਾਂ ਤਾਂ ਲੋਕਾਂ ਦੀ ਬਾਰੇ ਮੈਂ ਆ ਰਿਹਾ ਜੀ, ਉੱਥੇ ਹੀ ਆਉਂਗਾ। ਲੋਕਾਂ ਦੀ ਸਮੱਸਿਆ ਇਹ ਹੈ ਕਿ ਉੱਥੇ ਲੋਕ ਇਹ ਗੱਲ ਕਹਿ ਰਹੇ ਨੇ ਵੀ ਕਾਰ ਬਾਜ਼ਾਰ ਵਾਲੇ ਇਨ ਸ਼ਾਰਟ ਕੇ ਰੋਡ ਬਲੌਕ ਕਰਦੇ ਨੇ। ਅਗਰ ਸਾਡੇ ਪੱਤਰਕਾਰ ਭਰਾਵਾਂ ਨੂੰ ਵੀ ਸਾਡੀ ਹੱਥ ਜੋੜ ਕੇ ਅਪੀਲ ਹੈ, ਉਹ ਪ੍ਰੋਪਰ ਆ ਕੇ ਸਾਡੇ ਨਾਲ ਸਰਵੇ ਕਰਨ, ਕਾਰਾਂ ਦੀ ਮਾਤਰਾ ਚੈੱਕ ਕਰ ਲੈਣ। ਅਗਰ ਕਾਰ ਬਾਜ਼ਾਰ ਕਰਕੇ ਉੱਥੇ ਕਿਸੇ ਤਰ੍ਹਾਂ ਦਾ, ਖਾਸ ਕਰ ਮੀਡੀਆ ਨੂੰ, ਕਿਉਂਕਿ ਮੀਡੀਆ ਤੋਂ ਹੀ ਲੋਕਾਂ ਦਾ ਗੱਲਾਂ ਪਹੁੰਚਦੀਆਂ ਨੇ ਜਦੋਂ ਮੀਡੀਆ ਦੇਖਦੇ ਨੇ, ਅਗਰ ਮੀਡੀਆ ਵਾਲੇ ਇਹ ਗੱਲ ਕਹਿ ਦਿੰਦੇ ਨੇ ਵੀ ਕਾਰ ਬਾਜ਼ਾਰ ਕਰਕੇ ਉੱਥੇ ਕੋਈ ਜਾਮ ਲੱਗਦਾ ਜਾਂ ਕਾਰ ਬਾਜ਼ਾਰ ਵਾਲਿਆਂ ਦੀ ਗਲਤੀ ਨਾਲ ਉੱਥੇ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਆ, ਈਵਨ then media ਸਾਨੂੰ ਜੋ ਫਾਈਨ ਕਰੂਗੀ, I will be pay.
ਨਹੀਂ, ਮੀਡੀਆ ਦਾ ਕੋਈ ਫਾਈਨ ਕਰਨ ਦਾ ਅਧਿਕਾਰ ਨਹੀਂ ਹੈਗਾ।
Sir, ਅਗਰ ਮੈਂ ਕਹਿੰਦਾ ਪ੍ਰਸ਼ਾਸਨ ਕਰੇਗਾ।
ਪਤਾ ਕੀ ਲੋਕਾਂ ਦੀ ਆਵਾਜ਼, ਪਰ ਉਹ ਗੱਡੀਆਂ ਕਿਹਦੀਆਂ ਹੈਗੀਆਂ ਜਿਹੜੀ ਉੱਥੇ ਲੱਗ ਰਹੀਆਂ ਜੀ ਪਾਰਕਿੰਗ ਦੇ ਵਿੱਚ, ਫੁੱਟਪਾਥਾਂ ਦੇ ਉੱਪਰ, ਬਰਾਂਡਿਆਂ ਦੇ ਵਿੱਚ ਗੱਡੀਆਂ ਲੱਗੀਆਂ ਹੋਈਆਂ ਜੀ?
ਸਰ, ਕੱਲ ਸਾਡੇ ਵਾਰਡ ਦੇ ਐਮਸੀ ਸਾਹਿਬ ਵੀ ਉੱਥੇ ਆਏ ਸੀ। ਈਵਨ then ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਵੀ ਅਗਰ ਉੱਥੇ ਕੋਈ ਸਿਕਿਉਰਿਟੀ ਦੇ ਦੋ ਬੰਦੇ ਰੱਖਦੇ ਨੇ, ਅਗਰ ਪ੍ਰਾਈਵੇਟ ਸੈੱਲ 'ਚ ਵੀ ਰੱਖੇ ਜਾਂਦੇ ਨੇ, ਅਗਰ ਉਹਨਾਂ ਦੀ ਵੀਹ ਹਜ਼ਾਰ ਰੁਪਏ ਸੈਲਰੀ ਹੈ, ਦਸ ਹਜ਼ਾਰ ਰੁਪਏ ਅਸੀਂ ਪਾਵਾਂਗੇ, ਦਸ ਹਜ਼ਾਰ ਪ੍ਰਸ਼ਾਸਨ ਪਾਵੇ। ਕਈ ਬੰਦੇ ਕੀ ਹੈ ਜੀ, ਬੈਂਕ ਦੇ ਵਿੱਚ ਜਾਣਾ, ਗੱਡੀ ਰੋਡ ਦੇ ਵਿੱਚ ਖੜਾਈ, ਬੈਂਕ 'ਚ ਚਲੇ ਗਏ। ਔਰ ਪਲੱਸ ਜਿਹੜਾ ਬੈਂਕ ਦਾ ਟੋਟਲ ਸਟਾਫ ਹੈ, ਉਹ ਆਪਣੀ ਟੋਟਲ ਗੱਡੀਆਂ ਬੈਂਕ ਦੇ ਅੱਗੇ ਪਾਰਕ ਕਰਦਾ। ਉਹਨਾਂ ਨੂੰ ਜਾ ਕੇ ਸਮਝਾਇਆ ਜਾਵੇ ਬ੍ਰਾਂਚ 'ਚ ਵੀ ਤੁਸੀਂ ਸਵੇਰੇ ਦਸ ਵਜੇ ਆਏ ਹੋ, ਸ਼ਾਮ ਨੂੰ ਪੰਜ ਵਜੇ ਜਾਣਾ, ਬੈਕ ਤੇ ਜਿਹੜੀ ਪਾਰਕਿੰਗ ਪਈ ਆ, ਉੱਥੇ ਤੁਸੀਂ ਆਪਣੀ ਗੱਡੀ ਪਾਰਕ ਕਰਕੇ ਪਬਲਿਕਲੀ ਫਰੰਟ ਤੇ ਪਾਰਕਿੰਗ।
ਚਲੋ ਗੱਡੀਆਂ ਪੰਜ ਵਜੇ ਤੱਕ ਹੁੰਦੀਆਂ, ਉਸ ਤੋਂ ਇਲਾਵਾ ਜਿਹੜੀ ਰਾਤ ਨੂੰ ਖੱ- ਗੱਡੀਆਂ ਖੜੀ ਰਹਿੰਦੀਆਂ ਉਹ ਕਿਹਦੀਆਂ ਹੈਗੀਆਂ ਜਿਹੜੀ ਚੌਵੀ ਘੰਟੇ ਖੜੀ ਨੇ?
ਸਰ, ਰਾਤ ਨੂੰ ਐਵਰੇਜ ਚਾਰ ਪੰਜ ਕਾਰਾਂ ਦੇ ਹਿਸਾਬ ਨਾਲ ਤਾਂ ਸਾਡੀਆਂ ਕਾਰਾਂ ਮਿਲ ਸਕਦੀਆਂ ਨੇ ਟੋਟਲ ਬਾਰਾਦਰੀ ਦੇ ਵਿੱਚ।
ਅੱਛਾ ਜੀ।
ਅਗਰ ਸਾਡੇ ਚਾਲੀ ਕਾਰ ਬਾਜ਼ਾਰ ਨੇ, ਨੈਚੁਰਲ
ਨਹੀਂ, ਤੁਹਾਡੀਆਂ ਤਾਂ ਦੁਕਾਨਾਂ ਦੇ ਅੱਗੇ ਹੁੰਦੀ, ਜਿਹੜੀ ਪਾਰਕਿੰਗ ਫੁੱਟਪਾਥਾਂ ਤੇ ਖੜੀਆਂ ਉਹ ਗੱਡੀਆਂ ਕਿਹਦੀਆਂ?
ਸਰ, ਉਹ ਲੋਕਾਂ ਦੀਆਂ ਜੀ।
ਉਹ ਲੋਕਾਂ ਦੀਆਂ ਕਾਰਾਂ ਨੇ ਜੀ। ਔਰ
ਉਹ ਤੁਸੀਂ ਟ੍ਰੈਫਿਕ ਪੁਲਿਸ ਨੂੰ ਤਾਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹੋ ਵੀ ਉਹਨਾਂ ਨੂੰ ਜ਼ਬਤ ਕੀਤਾ ਜੇ?
ਬਿਲਕੁਲ ਕਰਦੇ ਆ ਜੀ। ਈਵਨ then ਸਾਨੂੰ ਨੰਬਰ ਦਿੱਤਾ ਜਾਵੇ ਕ੍ਰੇਨ ਦਾ, ਅਸੀਂ ਇੱਕ ਦੋ ਚਾਰ ਗੱਡੀਆਂ ਦਾ ਪੈਸੇ ਵੀ ਪੇ ਕਰ ਦਾਂਗੇ ਕਿ ਲੋਕ ਡਰਨ, ਉੱਥੇ ਖੜਾ ਕੇ ਨਾ ਜਾਣ।
ਅੱਛਾ, ਜ਼ਬਤ ਕਰਨ ਦਾ ਤੁਸੀਂ ਕਹਿੰਦੇ ਵੀ ਜ਼ਬਤ ਕਰਨ ਉੱਥੇ।
ਅਸੀਂ ਅਸੀਂ ਪੁਲਿਸ ਨੂੰ ਕਾਲ ਕਰਾਂਗੇ ਵੀ ਇਹ ਗੱਡੀ ਜੀ ਅਨਕੰਫਰਟੇਬਲ ਬੰਦੇ ਦੀ ਕਿਸੇ ਦੀ ਖੜੀ ਆ ਅਨਨੋਨ ਦੀ, ਇਹ ਕਾਰ ਚੱਕ ਕੇ ਲੈ ਜਾਓ। ਅਗਰ ਕ੍ਰੇਨ ਵਾਲਾ ਉਸ ਟਾਈਮ ਉਹਦੇ ਕੋਈ ਚਾਰਜ ਦੋ ਚਾਰ ਸੌ ਰੁਪਏ ਮੰਗੂਗਾ, ਸਾਡੀ ਐਸੋਸੀਏਸ਼ਨ ਪੇ ਕਰੂਗੀ। ਲੇਕਿਨ ਲੋਕਾਂ ਨੂੰ ਇਹ ਡਰ ਪੈਦਾ ਹੋਵੇ ਵੀ ਪਾਰਕਿੰਗ 'ਚ ਅਗਰ ਗਲਤ ਕਾਰ ਖੜਾ ਕੇ ਆਵਾਂਗੇ ਫ੍ਰੀ ਦੇ ਵਿੱਚ ਛੋਟੀ ਬਾਰਾਦਰੀ 'ਚ, ਤਾਂ ਸਾਡੀ ਕਾਰ ਫਾਈਨ ਦੇ ਕੇ ਸਾਨੂੰ ਘਰੇ ਆਊਗੀ, ਨਹੀਂ ਤਾਂ ਨਹੀਂ ਆਊਗੀ।
ਠੀਕ ਹੈ। ਕਾਫੀ ਜਿਹੜੀ ਦਿੱਕਤ ਆ ਰਹੀ ਸੀ, ਕਾਫੀ ਜਿਹੜੀ ਪਾਰਕਿੰਗ ਤੇ ਕਬਜ਼ਾ ਸੀ ਕਾਰ ਬਾਜ਼ਾਰ ਵਾਲਿਆਂ ਦਾ, ਲੋਕਾਂ ਨੂੰ ਪਾਰਕਿੰਗ ਗੱਡੀ ਕਰਨ ਦੀ ਆ ਰਹੀ ਸੀ, ਤੇ ਕੀ ਅੱਜ?
ਸਰ, ਪਹਿਲੀ ਗੱਲ ਤਾਂ ਇਹ ਹੈ ਜੀ, ਇਹ ਜਿਹੜੇ ਇਲਜ਼ਾਮ ਲੱਗ ਰਹੇ ਨੇ ਸਾਰੇ ਝੂਠੇ ਨੇ ਜੀ। ਇਹ ਵੀ ਕਾਰ ਬਾਜ਼ਾਰ ਵਾਲਿਆਂ ਦੀ ਪਾਰਕਿੰਗ ਦਾ ਮਸਲਾ ਹੈ ਜੀ। ਠੀਕ ਹੈ, ਕੁਝ ਪਰਸੈਂਟ ਤਾਂ ਗਲਤੀ ਹੋ ਸਕਦੀ ਹੈ, ਅਗਰ ਆਪਾਂ ਕਹੀਏ ਵੀ ਓਵਰਆਲ ਹੀ ਕਾਰ ਬਾਜ਼ਾਰ ਦਾ ਕਬਜ਼ਾ ਉਹ ਨਹੀਂ ਹੈ। ਠੀਕ ਹੈ, ਸਰਕਾਰੀ bank, L S C institutes ਹਨਾ, ਹੋਰ ਕਈ ਤਰ੍ਹਾਂ ਦੇ ਸਰਕਾਰੀ ਔਰ ਪ੍ਰਾਈਵੇਟ ਅਦਾਰੇ ਨੇ ਜਿਨ੍ਹਾਂ ਦੇ ਕੱਲ ਕਾਰਨ ਨੇੜੇ ਤੇੜੇ ਦੇ ਮੁਹੱਲੇ ਵਾਲੇ, ਅਦਾਲਤ ਬਾਜ਼ਾਰ ਦੀ ਪਾਰਕਿੰਗ, ਖਾਲਸਾ ਮੁਹੱਲੇ ਦੀ ਪਾਰਕਿੰਗ, ਕਈ ਤਰ੍ਹਾਂ ਦੀ ਪਾਰਕਿੰਗ ਹੈ ਜਿਹੜੀ
ਨੇੜੇ ਤੇੜੇ ਦੇ ਮੁਹੱਲੇ ਵਾਲੇ।
Coca Cola agency, gas agency,
Coca Coca Cola ਦੀ ਏਜੰਸੀ, ਹੋਟਲਸ ਹੋ ਗਏ ਹਨਾ। ਉਹ ਕਾਰਨ ਕੀ ਹੈ ਸਰ, ਕੋਈ ਵੀ ਕਸਟਮਰ ਆ ਰਿਹਾ, ਉਹਨਾਂ ਦੇ ਇਹ ਹੈ ਕਿ ਕਿਸੇ ਵੀ ਉਹ ਗੱਡੀ ਆਉਂਦੀ ਹੈ ਜੀ ਸਰ, ਪਾਰਕ ਹੋ ਜਾਂਦੀ ਹੈ। ਹੁਣ ਉਸ ਕਾਰ ਦੇ ਉੱਤੇ ਕਿਹੜਾ ਲਿਖਿਆ?
ਨਹੀਂ, ਗੱਡੀਆਂ ਚੌਵੀ ਘੰਟੇ ਰਾਤ ਨੂੰ ਵੀ ਖੜੀ ਰਹਿੰਦੀ ਹੈ ਉੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ।
ਸਰ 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 ਉਹੀ ਗੱਲ ਹੈ ਜੇ ਸਰ ਤੁਸੀਂ ਉਸ ਨੂੰ ਨੋਟ ਗੱਲ ਕਰਕੇ ਦੇਖੋਗੇ, ਦਿਨੋਂ ਜੇ ਤੁਹਾਨੂੰ ਹਜ਼ਾਰ ਕਾਰ ਮਿਲੇਗੀ ਤਾਂ ਰਾਤ ਨੂੰ ਤੁਹਾਨੂੰ ਦੋ ਸੌ ਕਾਰ ਹੋਊਗੀ ਜੀ।
ਨਹੀਂ, ਪਛਾਣ ਕਿਵੇਂ ਹੋ ਗਈ ਵੀ ਕਾਰ ਬਾਜ਼ਾਰ ਦੀ ਗੱਡੀ ਕਿਹੜੀ ਹੈ ਤੇ ਜਿਹੜੇ ਪਾਰਕਿੰਗ ਕੀਤੀ ਵੀ ਹੈ?
ਸਰ ਅਸੀਂ ਸਰ ਅਸੀਂ ਉਸ ਦੇ ਵਿੱਚ ਪੈਂਫਲੇਟ ਪਾਏ ਜਾਣਗੇ ਜੀ। ਅਗਰ ਉਹ ਪੈਂਫਲੇਟ ਤੋਂ ਬਾਹਰ ਕੋਈ ਕਾਰ ਤੁਹਾਨੂੰ ਮਿਲਦੀ ਹੈ, ਤੁਸੀਂ ਸਰ ਜੇ ਪ੍ਰਸ਼ਾਸਨ ਜਦੋਂ ਵੀ ਚਾਹੁੰਦਾ ਉਸ ਨੂੰ ਕਾਰ ਚੱਕ ਸਕਦਾ ਹੈ।
ਇੱਕ ਬੜਾ ਵੱਡਾ ਜਿਹੜਾ ਹੈਗਾ ਉਹ ਕਥੂਰੀਆ ਕੰਬੀਨੇਸ਼ਨ, ਹੁਣ ਸਾਰਾ ਬਰਾਂਡਾ ਦੱਬਿਆ ਪਿਆ ਜੀ ਤੁਹਾਡਾ, ਕਾਰ ਬਾਜ਼ਾਰ ਦਾ ਹੀ ਹੈਗਾ ਕੋਈ ਕਥੂਰੀਆ ਜੀ।
ਸਰ, ਉਹ ਕੋਈ ਐਸੀ ਗੱਲ ਨਹੀਂ ਹੈ ਜੀ। ਉਹ ਪਹਿਲਾਂ ਵੀ ਆਪ- ਉਹ ਇੱਕ ਮਿੰਟ ਸਰ, ਇੱਕ ਮਿੰਟ। ਉਹ ਪਹਿਲਾਂ ਵੀ ਆਪਣੇ ਨਾਲ ਸਹਿਯੋਗ ਦਿੰਦੇ ਨੇ ਜੋ ਅੱਜ ਵੀ ਆਪਣੇ ਨਾਲ ਸਹਿਯੋਗ ਦੇਣਗੇ। ਅਗਰ ਕਿਸੇ ਵੀ ਪ੍ਰਕਾਰ ਦੀ ਪ੍ਰਸ਼ਾਸਨ ਨੂੰ ਕੋਈ ਕੰਪਲੇਂਟ ਹੈ, ਉਹ ਅਸੀਂ ਉਸ ਨੂੰ ਦਰੁਸਤ ਗੱਲ ਕਰਾਂਗੇ।
ਪ੍ਰਸ਼ਾਸਨ ਨੂੰ ਨਹੀਂ, ਲੋਕਾਂ ਨੂੰ, ਆਮ ਰਾਹਗੀਰਾਂ ਨੂੰ ਹੈਗੀ ਹੈ ਜੀ।
ਸਰ ਮੈਂ ਸਰ ਮੈਂ ਲੋਕਾਂ ਦੀ ਔਰ ਪ੍ਰਸ਼ਾਸਨ ਦੀ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੈ ਤਾਂ ਉਸ ਨੂੰ ਅਸੀਂ ਦਰੁਸਤ ਗੱਲ ਕਰਾਂਗੇ।
ਤੇ ਜਿਹੜਾ ਕਾਰ ਬਾਜ਼ਾਰ ਹੈਗਾ, ਤੁਹਾਨੂੰ ਕਾਰ ਬਾਜ਼ਾਰ ਦਾ ਜਿਹੜਾ ਇੱਕ ਦਿਨ ਜਿਹੜਾ ਇਹਨਾਂ ਨੇ ਕੀ ਕਿਹਾ, ਉਹ ਕਿਹੜਾ ਹੈਗਾ ਜੀ ਵਾਰ?
ਸਰ, ਬੁੱਧਵਾਰ ਨੂੰ ਪਹਿਲਾਂ ਕਾਰ ਬਾਜ਼ਾਰ ਲੱਗਦਾ ਜੀ, ਬਟ ਹੁਣ ਕੰਮ ਦਾ ਇੰਨਾ ਕੁ ਮੰਦਾ ਹਾਲ ਹੈ ਜੀ, ਕੋਈ ਬੁੱਧਵਾਰ ਨਹੀਂ ਹੈ ਜੀ, ਕੋਈ ਕੁਛ ਨਹੀਂ ਹੈ, ਰੂਟੀਨ 'ਚ ਕਸਟਮਰ ਨਹੀਂ ਹੈਗਾ ਸਰ ਕਾਰ ਬਾਜ਼ਾਰ ਦੇ ਵਿੱਚ। ਅਸੀਂ ਸਭ ਇੱਕ ਕਿਰਾਏਦਾਰ ਆ ਜੀ, ਰੋਜ਼ੀ ਰੋਟੀ ਬੜੀ ਔਖੀ ਚਲਾ ਚਲਾਉਂਦੇ ਆ ਜੀ।
ਨਹੀਂ, ਤੁਹਾਨੂੰ ਲੱਗਦਾ ਵੀ ਉੱਥੇ ਵੀ ਇਹਦੀ ਆੜ ਦੇ ਵਿੱਚ ਕੋਈ ਬੰਦੇ ਚੋਰੀ ਦੀ ਗੱਡੀ ਵੀ ਖੜਾ ਕੇ ਚਲੇ ਜਾਂਦੇ ਆ?
ਦੇਖ ਸਰ, ਅੱਜ ਤੱਕ ਨਾ ਸਰ ਕਦੀ, ਇੱਕ ਮਿੰਟ ਜੀ, ਨਾ ਸਰ ਕਦੀ ਪਹਿਲਾਂ ਹੋਇਆ, ਨਾ ਸਾਡੇ ਅੱਗੇ ਜੀ।